ਦੇਖੋ ਜੀ, ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਸੌ, ਚਾਰ ਚਾਰ ਸੌ ਦੇ ਬਾਬੇ ਦੀ ਹੱਟੀ ਨੇ ਸੌ ਸੌ।
ਪਲੇਨ ਕਰੇਬ ਦਾ ਸੂਟ।
ਹਾਂਜੀ, ਕਰੇਬ ਦਾ ਸੂਟ
ਕਿਹੜਾ? ਜਿਹੜਾ ਬਾਜ਼ਾਰ 'ਚ ਸਾਢੇ ਸੱਤ ਸੌ ਦਾ, ਉਹ ਬਾਬੇ ਦੀ ਹੱਟੀ ਤੇ ਡੇਢ ਸੌ ਰੁਪਏ ਦਾ ਕਰਤਾ ਜੀ।
ਡੇਢ ਸੌ ਰੁਪਏ ਦਾ ਪੂਰਾ ਸੂਟ ਕਰਤਾ ਕਰੇਬ ਦਾ।
ਪੰਜ ਮੀਟਰ ਕਰੇਬ ਦਾ ਸੂਟ ਡੇਢ ਸੌ ਰੁਪਏ ਕਰਤਾ।
ਸਾਰਾ ਹੀ ਮਾਲ ਨਵਾਂ ਲੈ ਕੇ ਆਏ ਆ ਤੇ ਦੋ ਚਾਰ ਦਿਨ 'ਚ ਪੱਧਰ ਕਰ ਦੇਣਾ।
ਆ ਪੀਸ ਦੀ ਲੁੱਕ ਦੇਖ ਲਓ, ਧਮਾਕਾ ਜੇ ਧਮਾਕਾ, ਹੈਂਡ ਵਰਕ ਦੇ ਨਾਲ ਚਨੌਨ ਦਾ ਦੁਪੱਟਾ ਆਊਗਾ। ਟਰੱਕ ਭਰ ਕੇ ਭਾਜੀ ਬਾਰਾਂ ਸੌ ਪੰਦਰਾਂ ਸੌ ਲੈ ਆਰਟੀਕਲ ਭਾਜੀ ਸਾਢੇ ਚਾਰ ਸੌ ਰੁਪਏ।
ਹਾਂਜੀ ਹਾਂਜੀ,
ਡਿਜ਼ਾਈਨ ਦੇਖੋ ਤੁਸੀਂ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਉਹਨਾਂ ਨੂੰ ਦੱਸ ਦਿੰਦੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਤਾਂ ਪਟਾਰੇ ਖੋਲਦੇ ਵੱਡੇ ਫਾਇਦੇ ਹੋਣੇ ਆ। ਬਾਰਾਂ ਬਾਰਾਂ ਸੌ ਦੇ ਸੂਟ ਸਾਢੇ ਚਾਰ ਸੌ ਚ ਦੇ ਦੇਣੇ ਆ।
ਆ ਲੋ ਆ ਸੈੱਟ, ਓਏ ਗਲੇ ਵਾਲਾ ਸੈੱਟ, ਆ ਘੇਰੇ ਵਾਲਾ ਸੈੱਟ, ਆ ਮੋਰਾਂ ਵਾਲਾ ਸੈੱਟ, ਉਹ ਸੈੱਟ ਹੀ ਸੈੱਟ। ਉਹ ਜਿਹੜਾ ਨਾ ਵਿਕਿਆ ਉਹ ਵਾਪਸ, ਤੁਸੀਂ ਸੈੱਟ।
ਦੇਖੋ, ਨਾਲ ਦੇ ਜੰਮੇ ਭੈਣ ਭਾਈ ਨੇ ਕੰਮ ਨਹੀਂ ਆਉਣਾ ਜੋ ਬਾਬੇ ਦੀ ਹੱਟੀ ਨੇ ਐਲਾਨ ਕਰਤੇ ਆ। ਜਿੰਨਾ ਮਰਜ਼ੀ ਕੱਪੜਾ ਪੰਜਾਹ ਹਜ਼ਾਰ ਦਾ ਲੈ ਜਾਓ, ਲੱਖ ਦਾ ਲੈ ਜਾਓ, ਨਹੀਂ ਵਿਕਿਆ ਟੈਨਸ਼ਨ ਕੋਈ ਨਹੀਂ, ਇੱਕ ਰੁਪਈਆ ਨੁਕਸਾਨ ਨਹੀਂ, ਸਾਰਾ ਕੱਪੜਾ ਵਾਪਸ ਕਰਕੇ ਬਦਲ ਕੇ ਲੈ ਜਾਓ।
ਵੈਡਿੰਗ ਚੀਜ਼ਾਂ ਆ ਗਈਆਂ, ਵੈਡਿੰਗ ਉੱਪਰ ਭਾਜੀ ਪੂਰਾ ਸ਼ੋਰੂਮ ਤਿਆਰ ਕਰਾਤਾ ਆਪਾਂ। ਚੀਜ਼ ਦੇਖ ਲਓ, ਤੋਹਫੇ ਰਾਂਗਾ ਤੋਹਫੇ।
ਹਾਂਜੀ,
ਡਿਜ਼ਾਈਨਿੰਗਾਂ ਦੇਖੋ ਤੁਸੀਂ ਕਿੰਨੀਆਂ ਸ਼ਾਨਦਾਰ ਆ ਰਹੀਆਂ। ਜਿਹੜੀਆਂ ਚੀਜ਼ਾਂ ਤੁਸੀਂ ਸ਼ੋਰੂਮਾਂ ਜਾ ਕੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਬਾਈ ਬਾਈ ਹਜ਼ਾਰ ਦੇ ਸੂਟ ਲੈਣੇ ਆ ਨਾ, ਇੱਥੇ ਭਾਜੀ ਪੰਜ ਹਜ਼ਾਰ, ਸੱਤ ਹਜ਼ਾਰ, ਬੱਤੀ ਸੌ, ਪੈਂਤੀ ਸੌ ਦੀਆਂ ਰੇਂਜਾਂ 'ਚ ਅਲੱਗ-ਅਲੱਗ ਆਰਟੀਕਲ ਦੇ ਦਾਂਗਾ ਮੈਂ।
ਹੂੰ ਦੇਖੋ, ਜਿਹੜੀ ਇਦਾਂ ਦੀ ਹੈਵੀ ਦਾਜਬਰੀ ਬਾਜ਼ਾਰਾਂ 'ਚ ਸ਼ੋਰੂਮੋਂ ਜਾ ਕੇ ਤੁਸੀਂ ਦੋ ਦੋ ਲੱਖ ਰੁਪਏ ਦੀ ਬਣਾਉਂਦੇ ਹੋ, ਬਾਬੇ ਦੀ ਹੱਟੀ ਤੇ ਸੱਤਰ ਅੱਸੀ ਹਜ਼ਾਰ 'ਚ ਬਣ ਜਾਣੀ ਦੋ ਦੋ ਲੱਖ।
ਇਹ ਹੁੰਦੀਆਂ ਕੁਆਲਿਟੀਆਂ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਕਲਕੱਤੇ ਦੇ। ਆਹ ਦੇਖੋ ਜੀ, ਇਹ ਪੀਸ ਬਾਜ਼ਾਰ 'ਚ ਬਾਈ ਹਜ਼ਾਰ ਪੱਚੀ ਹਜ਼ਾਰ ਤੋਂ ਘੱਟ ਕੋਈ ਦਿੰਦਾ ਹੀ ਨਹੀਂ, ਕਿਉਂਕਿ ਇਹ ਕਲਕੱਤੇ ਦੇ ਸੂਟ ਨੇ। ਨੇੜੇ ਕਰਕੇ ਦਿਖਾ ਬਾਈ। ਇਹ ਐਦਾਂ ਦੇ ਸੂਟਾਂ ਦਾ ਇੱਕ ਤੋਂ ਇੱਕ ਧਮਾਕਾ ਬਾਬੇ ਦੀ ਹੱਟੀ ਤੇ।
ਦਾਜਬਰੀ ਵਾਲੇ ਵੈਡਿੰਗ ਸੂਟ, ਚਾਹੇ ਰੈੱਡ ਸੂਟ ਦੀ ਗੱਲ ਵੀ ਕਰ ਲਈਏ, ਇਹਦੇ ਵਿੱਚ ਹੀ ਬਹੁਤ ਸਹੀ ਰੇਂਜ ਤੁਹਾਨੂੰ ਮਿਲਦੀ ਆ।
ਇਹਨੂੰ ਕਹਿੰਦੇ ਆ ਤੋਹਫੇ, ਆਹ ਕਹਿੰਦੇ ਆ ਸੂਟ। ਓਏ ਹੋਏ ਹੋਏ, ਮੈਂ ਕਿਹਾ ਪੀਸ ਦੇਖੋ, ਰੂਹ ਖੁਸ਼ ਹੋ ਜਾਏਗੀ।
ਇਹ ਡੰਮੀਆਂ ਦੇ ਲਾ ਕੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਬਾਈ ਬਾਈ ਹਜ਼ਾਰ,
ਸਪੈਸ਼ਲ ਆਰਟੀਕਲ, ਸਪੈਸ਼ਲ ਚੀਜ਼ਾਂ।
ਤਾਜ਼ੇ ਤਾਜ਼ੇ ਪੀਸ।
ਆਹ ਦੇਖੋ ਭਾਜੀ ਪੀਸ ਹਾਲ ਤਾਜ਼ੇ ਦਾ ਬਾਈ ਖੋਲਦੇ ਪਏ ਆ। ਦੇਖੋ ਆਹ ਪੀਸ ਦੀ ਲੁੱਕ ਦੇਖ ਲਓ, ਆਹ ਦੁਪੱਟਾ ਦੇਖ ਲਓ।
ਹਾਂਜੀ
ਦੁਕਾਨਦਾਰ ਨਾ ਨਾ ਕਰਦੇ ਕਰਦੇ ਵੀ ਛੇ ਤੋਂ ਸੱਤ ਹਜ਼ਾਰ ਰੁਪਏ ਲੈ ਲੈਂਦਾ ਤੇ ਭੈਣ ਭਰਾ ਦੇ ਜਾਂਦੇ ਜੀ ਅਠਾਈ ਸੌ ਰੁਪਏ ਦਾ ਸੂਟ।
ਹਾਂਜੀ, ਚਲੋ ਜੀ, ਹੁਣ ਅਸੀਂ ਪਹੁੰਚੇ ਆ ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ, ਜਿੱਥੇ ਲੋਕ ਦੂਰੋਂ ਦੂਰੋਂ ਆ ਰਹੇ ਆ। ਆ ਕਿਉਂ ਰਹੇ ਆ ਕਰਕੇ ਇੱਥੇ ਮਿਲਦਾ ਸੌ ਰੁਪਏ ਦਾ ਸੂਟ, ਡੇਢ ਸੌ ਰੁਪਏ ਦਾ ਸੂਟ, ਦੋ ਸੌ, ਪੰਜ ਸੌ, ਸੱਤ ਸੌ। ਬਾਬਾ ਜੀ ਕਹਿੰਦੇ ਪਟਾਕੇ ਦੇ ਪਟਾਕੇ ਪਾਈ ਇਹਨੇ, ਟਰੱਕ ਦੇ ਟਰੱਕ। ਕੱਲ ਸਾਡੀ ਰੀਲ ਦੇਖੀ ਸੀ, ਵੱਡਾ ਟਰੱਕ ਭਰ ਲਿਆਂਦਾ।
ਭਾਜੀ ਵੱਡਾ ਟਰੱਕ ਭਰ ਕੇ ਲੱਗਿਆ ਨੈਚੁਰਲ ਕਰੇਬ ਦਾ ਤੇ ਸੌ ਰੁਪਏ ਦਾ ਵੀ ਸੂਟ ਸਟਾਰਟ ਕਰਾ ਰਿਹਾ। ਤੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਜੋ ਬਾਬੇ ਦੀ ਹੱਟੀ ਦੇ ਤੇ ਧਮਾਕੇ ਪਾ ਰਹੇ ਬਹੁਤ ਸ਼ਾਨਦਾਰ ਭਾਜੀ। ਸਭ ਤੋਂ ਵੱਡਾ ਪਹਿਰਾ ਭਾਜੀ ਪਲੇਨ ਕਰੇਬ ਦਾ ਸੂਟ।
ਹਾਂਜੀ, ਕਰੇਬ ਦਾ ਸੂਟ
ਕਿਹੜਾ? ਜਿਹੜਾ ਬਾਜ਼ਾਰ 'ਚ ਸਾਢੇ ਸੱਤ ਸੌ ਦਾ, ਉਹ ਬਾਬੇ ਦੀ ਹੱਟੀ ਤੇ ਡੇਢ ਸੌ ਰੁਪਏ ਦਾ ਕਰਤਾ ਜੀ।
ਡੇਢ ਸੌ ਰੁਪਏ ਦਾ ਪੂਰਾ ਸੂਟ ਕਰਤਾ ਕਰੇਬ ਦਾ।
ਪੰਜ ਮੀਟਰ ਕਰੇਬ ਦਾ ਸੂਟ ਡੇਢ ਸੌ ਰੁਪਏ ਕਰਤਾ ਜੀ। ਆਹ ਲਓ ਸੌ ਰੁਪਏ ਪ੍ਰਿੰਟ ਸੂਟ ਕਰਤੇ ਨੇ। ਬੰਡਲਾਂ ਦੇ ਬੰਡਲ ਲਓ, ਭਾਵੇਂ ਸਿੰਗਲ ਸੂਟ ਕਟਾ ਕੇ ਲੈ ਜਾਓ ਭਾਜੀ। ਆ ਕਟਾ ਕੇ ਲੈ ਜਾਓ ਫੁੱਲਾਂ ਬੂਟੀਆਂ ਵਾਲੇ ਸੂਟ।
ਇੱਕ ਇੱਕ ਸੂਟ ਕੱਟ ਕੇ ਦੇ ਦਾਂਗੇ ਸੌ ਰੁਪਏ।
ਦੇਖੋ ਜੀ, ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਸੌ, ਚਾਰ ਚਾਰ ਸੌ ਦੇ, ਬਾਬੇ ਦੀ ਹੱਟੀ ਨੇ ਸੌ ਸੌ ਰੁਪਏ 'ਚ ਸੂਟ ਕਰਤੇ ਆ। ਪ੍ਰਿੰਟ ਵੀ ਦੇਖੋ।
ਆ ਦੇਖ ਲਓ, ਫੁੱਲਾਂ ਬੂਟੀਆਂ ਵਾਲੇ ਸੂਟ ਕਰਤੇ ਸੌ ਸੌ ਰੁਪਏ। ਜਲਦੀ ਜਲਦੀ ਆਇਓ ਬਾਬੇ ਦੇ ਤੇ ਆਓ, ਅੱਗੇ ਆਓ, ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਹੋਰ ਦਿਖਾਈਏ।
ਆਹ ਦੇਖੋ, ਸਾਰਾ ਹੀ ਮਾਲ ਨਵਾਂ ਲੈ ਕੇ ਆਏ ਆ ਤੇ ਦੋ ਚਾਰ ਦਿਨ 'ਚ ਪੱਧਰ ਕਰ ਦੇਣਾ।
ਆਇਓ ਜੀ, ਚੀਜ਼ਾਂ ਤੁਹਾਨੂੰ ਉਹ ਦਿਖਾਵਾਂਗਾ ਭਾਜੀ, ਤੁਸੀਂ ਕਹੋਗੇ ਵੀ ਆਹ ਕੀ ਕਰਤਾ, ਕਮਾਲ ਹੀ ਕਰਤੀ ਆ ਭਾਜੀ। Pure natural crepe hand work ਵਾਲੇ ਸੂਟ।
ਹਾਂਜੀ
ਆ ਪੀਸ ਦੀ ਲੁੱਕ ਦੇਖ ਲਓ, ਧਮਾਕਾ ਜੇ ਧਮਾਕਾ, ਹੈਂਡ ਵਰਕ ਦੇ ਨਾਲ ਚਨੌਨ ਦਾ ਦੁਪੱਟਾ ਆਊਗਾ। ਕਲਰ ਇਸ ਟਾਈਪ ਦੇ ਆਣਗੇ, ਧਮਾਕੇ ਦਾ ਡਿਜ਼ਾਈਨਿੰਗ ਆਣਗੀਆਂ। ਰੇਟਾਂ ਦਾ ਓਪਨ ਧਮਾਕਾ ਕਰਨ ਜਾ ਰਹੇ ਆ। ਨੈਚੁਰਲ ਕਰੇਬ ਦੇ ਸੂਟ ਜਿਹੜੇ ਭੈਣ ਭਰਾਵਾਂ ਨੂੰ ਚਾਹੀਦੇ ਆ, ਟਰੱਕ ਭਰ ਕੇ ਭਾਜੀ, ਬਾਰਾਂ ਸੌ ਪੰਦਰਾਂ ਸੌ ਦੇ ਆਰਟੀਕਲ ਭਾਜੀ ਸਾਢੇ ਚਾਰ ਸੌ ਰੁਪਏ।
ਹਾਂਜੀ ਹਾਂਜੀ।
ਡਿਜ਼ਾਈਨ ਦੇਖੋ ਤੁਸੀਂ
ਸੋ ਦੇਖੋ ਜੀ, ਬਹੁਤ ਵੱਡਾ ਧਮਾਕਾ, ਜਿਹੜੇ ਬਾਜ਼ਾਰ 'ਚ ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਸਾਢੇ ਚਾਰ ਸੌ ਦਾ ਸੂਟ ਦੇਣਾ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਆ।
ਭਾਜੀ, ਆਹ ਦੇਖੋ ਹੈਵੀ ਸੂਟ ਨੈਚੁਰਲ ਕਰੇਬ ਤੇ ਰੰਗ ਦੇਖੋ ਤੁਸੀਂ, ਇੱਕ ਇੱਕ ਸੂਟ ਜਲਵਾ ਜੇ ਜਲਵਾ, ਐਦਾਂ ਦੇ ਪੀਸ।
ਹਾਂਜੀ,
ਆ ਵੀ ਸਾਢੇ ਚਾਰ ਸੌ, ਆ ਵੀ ਸਾਢੇ ਚਾਰ ਸੌ, ਆ ਵੀ ਸਾਢੇ ਚਾਰ ਸੌ। ਆ ਦੇਖੋ ਹੈਂਡ ਵਰਕ ਨਾਲ ਨੈਚੁਰਲ ਕਰੇਬ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਬਾਰਾਂ ਸੌ ਪੰਦਰਾਂ ਸੌ, ਦੁਕਾਨਦਾਰ ਰੇਟ ਦੇਖ ਕੇ ਗਾਹਕ ਦੇਖ ਕੇ ਲਾਉਂਦੇ ਆ, ਅਸੀਂ ਇੱਕੋ ਹੀ ਰੇਟ ਸਾਢੇ ਚਾਰ ਸੌ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਲੈਣਾ, ਦੇਣ ਲੈਣ ਕਰਨਾ, ਬਾਬੇ ਦੀ ਹੱਟੀ ਆ ਜਾਓ। ਸਾਢੇ ਚਾਰ ਸੌ ਸੂਟ ਆ, ਨਹੀਂ ਤਾਂ ਬਾਰਾਂ ਸੌ, ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ।
ਆ ਦੇਖੋ ਪੀਸ ਸਾਢੇ ਚਾਰ ਸੌ ਦੇ, ਚੀਜ਼ਾਂ ਦੇਖ ਲਓ, ਦੋ ਦੋ ਹਜ਼ਾਰਾਂ ਦੇ ਸੂਟ ਗੱਲਾਂ ਨਹੀਂ ਕਰਦੇ, ਦੇ ਰਹੇ ਆ ਨਾਲੋਂ ਨਾਲ ਸਾਢੇ ਚਾਰ ਸੌ ਰੁਪਏ ਦਾ ਸੂਟ। ਆਹ ਦੇਖੋ ਪੀਸ,
ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਇਹ 'ਚ ਇੱਕ ਦੋ ਡਿਜ਼ਾਈਨ ਨਹੀਂ, ਇਹ ਵੀ ਹਨ ਵੀ ਪੰਜ ਚਾਰ ਜਾਂ ਦਸ ਪੀਸ, ਜਿੰਨਾ ਮਰਜ਼ੀ ਟਰੱਕ ਭਰ ਕੇ ਲੈ ਜਾਓ, ਚੈੱਕ ਕਰ ਲਓ, ਬਹੁਤ ਸਾਰੀ ਵੈਰਾਈਟੀ। ਉਧਰ ਵੀ ਦਿਖਾ ਦਿਓ, ਭੈਣ ਭਰਾ ਬੈਠੇ ਆ, ਨਾਲ ਦੀ ਨਾਲ ਦੇਈ ਜਾਂਦੇ ਆ ਸਾਢੇ ਚਾਰ ਚਾਰ ਸੌ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ, ਹੈਵੀ ਪੀਸ।
ਆਹ ਦੇਖੋ ਪੀਸ, ਆਹ ਦੇਖੋ ਭਾਜੀ ਸਾਢੇ ਚਾਰ ਸੌ ਜੀ, ਡਿਜ਼ਾਈਨ ਕਿੰਨੇ ਖੋਲਤੇ ਆ, ਰੰਗ ਦੇਖ ਲਓ, ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ, ਇੱਕ ਤੋਂ ਇੱਕ ਨਵੇਂ ਤੋਂ ਨਵਾਂ ਰੇਟਾਂ ਦਾ ਪਾਤਾ ਪਟਾਕਾ ਬਾਬੇ ਦੀ ਹੱਟੀ ਦੇ ਵੱਡੇ ਫਾਇਦੇ।
ਹਾਂਜੀ,
ਇੱਕ ਤੋਂ ਇੱਕ ਡਿਜ਼ਾਈਨ ਆਊਗਾ ਬਾਈ ਜੀ, ਇੱਕ ਤੋਂ ਇੱਕ ਡਿਜ਼ਾਈਨ। ਆ ਦੇਖ ਲਓ ਪੀਸ ਨਵੇਂ ਤੋਂ ਨਵਾਂ, ਬਹੁਤ ਵੱਡਾ ਫਾਇਦਾ ਕਰਨ ਜਾ ਰਿਹਾ ਜੀ। ਪੀਸ ਦੇਖ ਲਓ ਤੁਸੀਂ, ਇੱਕ ਤੋਂ ਇੱਕ ਖੁੱਲਦਾ ਪਿਆ। ਜਲਦੀ ਜਲਦੀ ਵਿਜ਼ਿਟ ਕਰ ਲਓ, ਐਤਵਾਰ ਤੱਕ ਆਫਰ ਜੇ। ਐਦਾਂ ਦੇ ਹੈਵੀ ਸੂਟ ਲੈਣੇ ਆ, ਜਿੰਨੇ ਮਰਜ਼ੀ ਲੈ ਲਓ ਫਟਾਫਟ, ਕੱਲਾ ਸੂਟ ਵੀ ਕੋਰੀਅਰ ਹੋ ਜਾਊਗਾ ਭਾਜੀ। ਸਾਢੇ ਚਾਰ ਸੌ ਇਹ ਵੀ ਕਰਤਾ ਜੀ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਉਹਨਾਂ ਨੂੰ ਦੱਸ ਦਿੰਦੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਤਾਂ ਪਟਾਰੇ ਖੋਲਦੇ, ਵੱਡੇ ਫਾਇਦੇ ਹੋਣੇ ਆ। ਬਾਰਾਂ ਬਾਰਾਂ ਸੌ ਦੇ ਸੂਟ ਸਾਢੇ ਚਾਰ ਸੌ ਚ ਦੇ ਦੇਣੇ ਆ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਭਾਜੀ ਚੀਜ਼ਾਂ, ਇਹ ਵੀ ਸਾਢੇ ਚਾਰ ਸੌ।
ਹਾਂਜੀ, ਇਹ ਵੀ ਸਾਢੇ ਚਾਰ ਸੌ ਦੇ ਵਿੱਚ ਹੀ।
ਆਹ ਦੇਖ ਲਓ, ਸਾਢੇ ਚਾਰ ਸੌ ਰੁਪਏ ਦੇ ਵਿੱਚ ਰੇਟਾਂ ਨੂੰ ਦੰਦਲ ਪਾਤੀ ਹੈ, ਦੰਦਲ।
ਦੇਖੋ ਬਾਜ਼ਾਰ ਸਾਰੇ ਵਿਹਲੇ ਬੈਠੇ ਆ, ਬਾਬੇ ਦੀ ਹੱਟੀ ਦੇ ਮੇਲੇ ਸਿਰਫ ਇਸ ਲਈ ਲੱਗੇ ਆ ਕਿਉਂਕਿ ਇੱਥੇ ਪੰਜ ਪੰਜ ਰੁਪਏ, ਦਸ ਦਸ ਰੁਪਏ ਮਾਰਜਨ ਤੇ ਸੂਟ ਦੇਈ ਜਾਂਦੇ ਆ। ਇਹ ਨਹੀਂ ਵੀ ਚਾਰ ਸੌ, ਸਾਢੇ ਚਾਰ ਸੌ ਲਿਆਂਦਾ ਤੇ ਬਾਰਾਂ ਸੌ ਦਾ ਦੇਣਾ। ਵੱਡੇ ਫਾਇਦੇ ਹੋ ਰਹੇ ਆ।
ਆਹ ਦੇਖ ਲਓ ਭਾਜੀ, ਇੱਕ ਤੋਂ ਇੱਕ ਰੰਗ ਡਿਜ਼ਾਈਨ। ਆਹ ਦੇਖੋ ਪੀਸ ਇੱਕ ਤੋਂ ਇੱਕ ਆ ਗਿਆ ਜੇ। ਐ ਲੋ ਭਾਜੀ ਸ਼ਿਮਰ ਦੇ ਸੂਟ।
ਹਾਂਜੀ, ਸ਼ਿਮਰ ਦੇ, ਇਹ ਤਾਂ ਹੈਵੀ ਪੀਸ ਆ।
ਕਿਹੜੇ ਸੂਟ? ਸ਼ਿਮਰ ਦੇ ਸੂਟ। ਇਹ ਵੀ ਭਾਜੀ ਹੈਵੀ ਪੀਸ ਹੈ, ਇਹ ਵੀ ਅੱਜ ਆਫਰ 'ਚ ਲੱਗਣ ਲੱਗਾ ਜੇ। ਆਹ ਦੇਖ ਲਓ ਸ਼ਿਮਰ ਦਾ ਸੂਟ, ਨਾਲ ਭਾਜੀ ਢਾਈ ਮੀਟਰ ਦਾ ਦੁਪੱਟਾ ਦੇਖੋ ਤੁਸੀਂ।
ਹਾਂਜੀ ਜੀ, ਹਾਂਜੀ,
ਹਾਂਜੀ, ਰੰਗ ਦੇਖੋ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਕਲਰ ਤੇ ਰੇਟ ਕਰਤਾ ਇਹ ਵੀ ਸਾਢੇ ਚਾਰ ਸਾਢੇ ਚਾਰ ਸੌ ਰੁਪਏ ਧਮਾਕਾ ਪਾਤਾ ਭਾਜੀ।
ਇਹ ਵੀ ਸਾਢੇ ਚਾਰ ਸੌ ਜੀ। ਆ ਦੇਖੋ ਸ਼ਿਮਰ ਦੇ ਸੂਟ ਦੇ ਰਹੇ ਆ ਜਿਹੜੇ ਬਾਜ਼ਾਰ 'ਚ ਹਜ਼ਾਰ, ਬਾਰਾਂ ਸੌ, ਪੰਦਰਾਂ ਸ਼ੁਰੂ ਹੁੰਦੇ ਆ, ਪਰ ਬਾਬੇ ਦੀ ਹੱਟੀ ਨੇ ਇਹ ਵੀ ਸਾਢੇ ਚਾਰ ਸੌ 'ਚ ਕਰਤੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਕੋਈ ਫਾਇਦਾ ਪੂਰਾ ਵੱਡਾ ਕਰ।
ਸਭ ਤੋਂ ਵੱਡਾ ਫਾਇਦਾ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੇਚਣ ਲਈ ਕੰਮ ਸ਼ੁਰੂ ਕਰਨਾ। ਭਾਜੀ ਇੱਕ ਵਾਰੀ ਨਿਗਾਹ ਕਰਾ ਬਾਈ, ਬਾਈ ਦੁਕਾਨਦਾਰਾਂ ਕੋਲ ਚਲੇ ਜਾਓ, ਹੋਲਸੇਲਰਾਂ ਕੋਲ ਚਲੇ ਜਾਓ, ਕਹਿੰਦੇ ਕਮਾਉਂਦੇ ਹੋਲਸੇਲਰਾਂ ਕੋਲ ਚਲੇ ਜਾਣਾ।
ਹਾਂਜੀ
ਇੱਕ ਗੱਲ ਤਾਂ ਦੇ ਸਕਦੇ ਨਾ ਗਰੰਟੀ ਨਾਲ, ਪਹਿਲਾਂ ਤਾਂ ਦੋ ਸੌ ਚਾਰ ਸੌ ਰੁਪਇਆ ਮਹਿੰਗਾ ਲੈ ਕੇ ਆਓਗੇ, ਚਲੋ ਸੈੱਟ ਤੁਸੀਂ ਖਰੀਦ ਲਿਆ, ਜੇ ਨਾ ਵਿਕਿਆ ਮੁੜ ਕੇ ਉਹਨੇ ਤੁਹਾਡੀ ਬਾਤ ਨਹੀਂ ਪੁੱਛਣੀ।
ਹਾਂਜੀ,
ਆ ਇੱਥੇ ਸੈੱਟ ਤੋੜੋ ਐਦਾਂ ਕੱਲਾ ਕੱਲਾ, ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਕੋਈ ਹੋਰ ਸੈੱਟ ਲੈਣਾ ਉਹ ਲੈ ਲਓ।
ਦੇਖੋ ਕਿਸੇ ਹੋਰ ਹੋਲਸੇਲਰ ਕੋਲ ਚਲ ਜਾਓ ਜਿਹੜੇ ਮਰਜ਼ੀ ਸ਼ਹਿਰ, ਉਹਨਾਂ ਦੀ ਪਹਿਲੀ ਸ਼ਰਤ ਆ ਵੀ ਇਦਾਂ ਭਾਈ ਸੈੱਟ ਬਾਏ ਸੈੱਟ ਲਓ। ਪਰ ਬਾਬੇ ਦੀ ਹੱਟੀ ਵਾਲੇ ਕਹਿੰਦੇ ਆ ਭਾਈ ਭਾਵੇਂ ਇਹਦੇ ਵਿੱਚੋਂ ਇੱਕ ਲੈ ਜਾਓ, ਦੋ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ। ਵੱਡਾ ਫਾਇਦਾ ਹੋਰ ਕੀ ਆ, ਜਿੰਨਾ ਮਰਜ਼ੀ ਮਾਲ ਲੈ ਜਾਓ।
ਉਹ ਇਸ ਤੋਂ ਵੱਡਾ ਫਾਇਦਾ ਇੱਕ ਹੋਰ ਵੀ ਹੈ, ਇੱਕ ਹੋਰ ਵੀ ਹੈ, ਜਿਹੜਾ ਸੈੱਟ ਲੈ ਕੇ ਜਾਊਗਾ ਉਹਨੂੰ ਵੀ ਫਾਇਦਾ, ਜਿਹੜਾ ਸਿੰਗਲ ਲੈ ਕੇ ਜਾਊਗਾ ਉਹਨੂੰ ਵੀ ਫਾਇਦਾ।
ਉਹ ਵੀ ਦੱਸੋ, ਜੇ ਮਾਲ ਵਿਕਿਆ ਨਾ, ਵਿੱਚ ਰਹੇਗਾ ਲੱਗਾ ਅਲਮਾਰੀ 'ਚ, ਫੇਰ ਕੀ ਕਰੋਗੇ?
ਤਾਈ ਤਾਂ ਕਹਿੰਦਾ ਵਾਪਸੀ ਸਾਡੀ ਅਸੀਂ ਲੈਣੇ ਆ, ਵਾਪਸੀ ਵੀ ਲਾਂਗੇ।
ਵਾਪਸ ਵੀ ਕਰ ਲਓਗੇ? ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਰਾ ਹੀ ਤੁਹਾਡਾ, ਨਹੀਂ ਵਿਕਿਆ ਇਹ ਵਾਪਸ ਕਰਕੇ ਬਦਲ ਕੇ ਨਵਾਂ ਕੱਪੜਾ ਲੈ ਜਾਓ
ਭਾਜੀ ਇੱਕ ਗੱਲ ਹੋਰ ਦੱਸ ਦੇਣਾ ਫਿਰ, ਆਹ ਦੇਖੋ ਹੁਣ ਤੁਸੀਂ, ਆਹ ਦੇਖੋ ਸੈੱਟ, ਆਹ ਲੋ ਸੈੱਟ, ਆਹ ਵੀ ਸੈੱਟ, ਆਹ ਵੀ ਸੈੱਟ, ਆਹ ਲੋ ਇਹ ਸੈੱਟ, ਓਏ ਗਲੇ ਵਾਲਾ ਸੈੱਟ, ਆਹ ਘੇਰੇ ਵਾਲਾ ਸੈੱਟ, ਆਹ ਮੋਰਾਂ ਵਾਲਾ ਸੈੱਟ, ਉਹ ਸੈੱਟ ਹੀ ਸੈੱਟ। ਉਹ ਜਿਹੜਾ ਨਾ ਵਿਕਿਆ ਉਹ ਵਾਪਸ, ਤੁਸੀਂ ਸੈੱਟ।
ਬਾਬਾ ਜੀ। ਇਹ ਵੀ ਇਹ ਵੀ ਸੈੱਟ ਜੀ,
ਗੱਲ ਨਹੀਂ ਸਮਝੇ? ਜਿਹੜਾ ਨਾ ਵਿਕਿਆ ਵਾਪਸ, ਫਿਰ ਮੇਰੇ ਭੈਣ ਭਰਾ ਸੈੱਟ, ਕਿਉਂਕਿ ਜਿਹੜਾ ਵਿਕ ਗਏ ਪੈਸੇ ਉਹਨਾਂ ਨੇ ਕਮਾ ਲਏ, ਜਿਹੜੇ ਬਚ ਗਏ ਅਹੀ ਲਾਂਗੇ।
ਵਾਪਸ ਕਰ ਲੈਣਾ, ਸੋ ਟੈਨਸ਼ਨ ਹੈ ਹੀ ਕੋਈ ਨਹੀਂ।
ਤਾਂ ਹੀ ਤਾਂ ਕਹਿੰਦਾ ਇਹ ਇਹਨੂੰ ਕਹਿੰਦੇ ਆ ਸੈੱਟ।
ਦੇਖੋ ਨਾਲ ਦੇ ਜੰਮੇ ਭੈਣ ਭਾਈ ਨੇ ਕੰਮ ਨਹੀਂ ਆਉਣਾ ਜੋ ਬਾਬੇ ਦੀ ਹੱਟੀ ਨੇ ਐਲਾਨ ਕਰਤੇ ਆ। ਜਿੰਨਾ ਮਰਜ਼ੀ ਕੱਪੜਾ ਪੰਜਾਹ ਹਜ਼ਾਰ ਦਾ ਲੈ ਜਾਓ, ਲੱਖ ਦਾ ਲੈ ਜਾਓ, ਨਹੀਂ ਵਿਕਿਆ ਟੈਨਸ਼ਨ ਕੋਈ ਨਹੀਂ, ਇੱਕ ਰੁਪਈਆ ਨੁਕਸਾਨ ਨਹੀਂ, ਸਾਰਾ ਕੱਪੜਾ ਵਾਪਸ ਕਰਕੇ ਬਦਲ ਕੇ ਲੈ ਜਾਓ।
ਦੂਜੀ ਤੁਹਾਨੂੰ ਇੱਕ ਚੀਜ਼ ਬੜੀ ਸ਼ਾਨਦਾਰ ਦਿਖਾਉਣ ਜਾ ਰਿਹਾ, ਮਜ਼ਾ ਆ ਜਾਊਗਾ ਭਾਜੀ।
ਦਿਖਾਓ
ਅਗਲਾ ਆਰਟੀਕਲ ਤੁਹਾਨੂੰ ਦਿਖਾਉਂਦੇ ਆ ਇਹ ਤੋਂ ਬਾਅਦ। ਆਹ ਲੋ ਜੀ, ਆਹ ਪੀਸ ਦੇਖੋ ਤੁਸੀਂ, ਚੀਜ਼ਾਂ ਦੇਖੋ ਭਾਜੀ, ਬ੍ਰਾਈਡਲ ਠੀਕ ਹੈ ਨਾ? ਵੈਡਿੰਗ ਚੀਜ਼ਾਂ ਆ ਗਈਆਂ, ਵੈਡਿੰਗ ਉੱਪਰ ਭਾਜੀ ਪੂਰਾ ਸ਼ੋਰੂਮ ਤਿਆਰ ਕਰਾਤਾ ਆਪਾਂ। ਚੀਜ਼ ਦੇਖ ਲਓ, ਮੈਂ ਤੁਹਾਨੂੰ ਇੱਕ ਇੱਕ ਆਰਟੀਕਲ ਦਿਖਾਉਣ ਲੱਗਾ ਵੀ ਕੱਲੀ ਦੋ ਸੌ, ਤਿੰਨ ਸੌ, ਪੰਜ ਸੌ ਵਾਲੀ ਸੂਟਾਂ ਦੀ ਸੇਲ ਨਹੀਂ ਹੈਗੀ।
ਹੂੰ
ਆਪਾਂ ਭਾਜੀ ਇਹ ਕਲਕੱਤੇ ਤੋਂ ਡਾਇਰੈਕਟ ਮੰਗਾਈ ਦਾ, ਦੁਕਾਨਦਾਰਾਂ ਨੂੰ ਮਾਲ ਵੇਚਦੇ ਆ ਆਪਾਂ। ਇੱਕ ਇੱਕ ਸੂਟ ਨੇੜੇ ਕਰਕੇ ਦਿਖਾ ਦੇਣਾ, ਤੋਹਫੇ ਰਾਂਗਾ ਤੋਹਫੇ।
ਹਾਂਜੀ
ਚੀਜ਼ਾਂ ਦੇਖ ਲਓ ਬਣੀਆਂ ਹੋਈਆਂ, ਕਲਾਸ ਆਈਟਮਾਂ, ਠੀਕ ਆ। ਡਿਜ਼ਾਈਨਿੰਗਾਂ ਦੇਖੋ ਤੁਸੀਂ ਕਿੰਨੀਆਂ ਸ਼ਾਨਦਾਰ ਆ ਰਹੀਆਂ ਬਾਬੇ ਦੀ ਹੱਟੀ ਤੇ। ਤੇ ਭਾਜੀ ਇੱਕ ਇੱਕ ਸੂਟ ਆਹ ਦੇਖੋ, ਮਤਲਬ ਕੱਲਾ ਕੱਲਾ ਸੂਟ ਲਾਜਵਾਬ ਜੇ। ਬਈ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਇਦਾਂ ਦੀਆਂ ਚੀਜ਼ਾਂ ਵੀ ਬਾਬੇ ਦੀ ਹੱਟੀ ਵਾਲੇ ਦੇਣਗੇ। ਇਦਾਂ ਦੇ ਤੋਹਫੇ, ਹੈਵੀ ਹੈਂਡਵਰਕ ਕਲਕੱਤੇ ਦੇ ਸੂਟ ਭਾਜੀ ਜਲੰਧਰ ਸ਼ਹਿਰ ਦੇ ਪੂਰੇ ਓਪਨ ਚੈਲੰਜ ਦੇ ਰੇਟ।
ਹਾਂਜੀ।
ਜਿਹੜੀਆਂ ਚੀਜ਼ਾਂ ਤੁਸੀਂ ਸ਼ੋਰੂਮਾਂ ਜਾ ਕੇ ਵੀਹ ਵੀਹ ਪੱਚੀ ਪੱਚੀ ਹਜ਼ਾਰ, ਬਾਈ ਬਾਈ ਹਜ਼ਾਰ ਦੇ ਸੂਟ ਲੈਣੇ ਆ ਨਾ, ਇੱਥੇ ਭਾਜੀ ਪੰਜ ਹਜ਼ਾਰ, ਸੱਤ ਹਜ਼ਾਰ, ਬੱਤੀ ਸੌ, ਪੈਂਤੀ ਸੌ ਦੀਆਂ ਰੇਂਜਾਂ 'ਚ ਅਲੱਗ-ਅਲੱਗ ਆਰਟੀਕਲ ਦੇ ਦਾਂਗਾ ਮੈਂ।
ਹੂੰ
ਆਹ ਦੇਖੋ ਸੂਟ ਜਿਹੜਾ ਤੋਹਫਾ, ਆਹ ਦੇਖੋ ਰੈੱਡ ਕਲਰ ਦਾ ਜਲਵਾ,
ਦੇਖੋ, ਇੱਕ ਗੱਲ ਤਾਂ ਪੱਕੀ ਆ, ਬਾਬੇ ਦੀ ਹੱਟੀ ਤੇ ਸਾਰਾ ਕੁਝ ਹੀ ਮਿਲਦਾ। ਸੌ ਰੁਪਏ ਦਾ ਸੂਟ ਹੀ ਮਿਲਦਾ, ਦਸ ਹਜ਼ਾਰ ਦਾ ਸੂਟ ਹੀ ਮਿਲਦਾ, ਵੀਹ ਹਜ਼ਾਰ ਦਾ ਵੀ। ਪਰ ਜਿਹੜੇ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਦੇ ਸੂਟ ਆ, ਇੱਥੇ ਕੋਈ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਅੱਧੇ ਰੇਟਾਂ ਤੋਂ ਵੀ ਸਸਤਾ ਕੱਪੜਾ ਦੇ ਦੇਣਾ।
ਆਹ ਦੇਖੋ ਪੀਸ ਭਾਜੀ। ਇਹ ਜਲਵੇ ਦੇਖੋ। ਅੱਜ ਦੀ ਵੀਡੀਓ ਆਪਾਂ ਸਪੈਸ਼ਲ ਸਾਢੇ ਚਾਰ ਸੌ ਚ ਪਾਈ ਵੀ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਦੇ ਸੂਟ ਤਾਂ ਹੈਗੇ ਹੀ ਹੈਗੇ ਆ, ਪਰ ਇੱਥੇ ਤੋਹਫੇ।
ਹਾਂਜੀ, ਹੈਵੀ ਪੀਸ ਆ ਤੋਹਫੇ।
ਕਿਹੜੇ ਤੋਹਫੇ ਭਾਜੀ? ਇਹ ਦੇਖੋ ਦਾ ਸੂਟ, ਇਹ ਕਲਕੱਤੇ ਦੇ ਪਿਓਰ ਦੇਸੀ ਘਿਓ ਵਾਲੇ ਸੂਟ ਨੇ। ਕੰਮ ਦੇਖੋ ਭਾਜੀ, ਆਏ ਹਾਏ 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 ਹਾਏ, ਮੈਂ ਕਹਿੰਦਾ ਦੁਪੱਟਾ ਦੇ ਕੇ ਚੰਨ ਚੜ ਜਾਂਦਾ, ਦਿਨੇ ਹੀ ਚੰਨ ਚੜਦਾ। ਦੇਖੋ ਆ ਵੀਰੇ, ਦੁਪੱਟਾ ਨੇੜੇ ਕਰਕੇ ਦਿਖਾ ਜਰਾ, ਐਦਾਂ ਦਿਖਾ ਕੰਮ।
ਦੇਖੋ ਜਿਹਨੇ
ਇਹ ਹੁੰਦੀਆਂ ਕੁਆਲਿਟੀਆਂ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਕਲਕੱਤੇ ਦੇ। ਆਹ ਦੇਖੋ ਜੀ, ਆਹ ਦੇਖੋ ਸੂਟ ਧਮਾਕੇ ਦਾ ਡਿਜ਼ਾਈਨਿੰਗ ਨਾਲ ਐਦਾਂ ਦੇ ਪੀਸ ਭਾਜੀ। ਆ ਦੇਖੋ ਤਾਂ ਸਹੀ, ਆ ਦੇਖੋ ਸੂਟ ਤੇ ਆ ਦੇਖੋ ਦੁਪੱਟੇ। ਕੱਲੇ ਭਾਜੀ ਦੋ ਸੌ, ਚਾਰ ਸੌ, ਪੰਜ ਸੌ ਤੱਕ ਦੀ ਸੇਲ ਲਈ ਇੱਥੇ ਲੱਖਾਂ ਦਾ ਫਾਇਦਾ ਹੋਣਾ ਤੇ ਕਰੋੜਾਂ ਦੀ ਬਚਤ ਹੋਣੀ ਹੈ। ਕਿੱਦਾਂ? ਕਿਉਂਕਿ ਲੋਕਾਂ ਨੇ, ਭੈਣਾਂ ਭਰਾਵਾਂ ਨੇ ਦੁਕਾਨਦਾਰਾਂ ਕੋਲ ਜਾ ਕੇ ਜਿਹੜੀ ਰੇਟਾਂ ਦੀ ਲੁੱਟ ਕਰਾਣੀ ਹੈ, ਕਰਾਤੀ ਬੰਦ। ਹਰ ਸੂਟ ਬਾਬੇ ਦੀ ਹੱਟੀ ਤੇ ਭਾਜੀ, ਹਰ ਸੂਟ ਬਾਬੇ ਦੀ ਹੱਟੀ ਤੇ।
ਦੇਖੋ ਜਿਹੜੀ ਇਦਾਂ ਦੀ ਹੈਵੀ ਦਾਜਬਰੀ ਬਾਜ਼ਾਰਾਂ 'ਚ ਸ਼ੋਰੂਮੋਂ ਜਾ ਕੇ ਤੁਸੀਂ ਦੋ ਦੋ ਲੱਖ ਰੁਪਏ ਦੀ ਬਣਾਉਂਦੇ ਹੋ, ਬਾਬੇ ਦੀ ਹੱਟੀ ਤੇ ਸੱਤਰ ਅੱਸੀ ਹਜ਼ਾਰ 'ਚ ਬਣ ਜਾਣੀ ਦੋ ਦੋ ਲੱਖ ਵਾਲੀ।
ਮੈਂ ਕਿਹਾ ਭਾਜੀ ਪੰਜਾਹ ਹਜ਼ਾਰ ਚ ਬਣਾ ਕੇ ਦਾਂਗੇ, ਸੱਤਰ ਅੱਸੀ ਹਜ਼ਾਰ ਤੁਸੀਂ ਜ਼ਿਆਦਾ ਦੱਸਤਾ। ਆਹ ਦੇਖ ਲਓ ਪੀਸ, ਆਹ ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ, ਕੰਮ ਦੇਖ ਲਓ, ਇੱਕ ਇੱਕ ਸੂਟ ਦਾ ਜਲਵਾ ਦੇਖ ਲਓ।
ਹਾਂਜੀ
ਮੈਂ ਤੁਹਾਨੂੰ ਸੂਟ ਦਿਖਾਉਣ ਲੱਗਾ ਭਾਜੀ, ਆਹ ਸੂਟ, ਆਹ ਸੂਟ ਨੂੰ ਤਾਂ ਸਪੈਸ਼ਲ ਵੀਡੀਓ 'ਚ ਨੇੜੇ ਕਰਕੇ ਦਿਖਾਣੀ।
ਜੀ।
ਇਹ ਪੀਸ ਬਾਜ਼ਾਰ 'ਚ ਬਾਈ ਹਜ਼ਾਰ, ਪੱਚੀ ਹਜ਼ਾਰ ਤੋਂ ਘੱਟ ਕੋਈ ਦਿੰਦਾ ਹੀ ਨਹੀਂ, ਕਿਉਂਕਿ ਇਹ ਕਲਕੱਤੇ ਦੇ ਸੂਟ ਨੇ। ਨੇੜੇ ਕਰਕੇ ਦਿਖਾ ਬਾਈ, ਐਦਾਂ ਦੇ ਦੁਪੱਟੇ ਆਉਂਦੇ ਇਹਨਾਂ ਨਾਲ, ਐਦਾਂ ਦੇ।
ਇਹ ਐਦਾਂ ਦੇ ਇਹਨੂੰ ਕਹਿੰਦੇ ਬ੍ਰਾਈਡਲ ਫੈਂਸੀ ਪਾਰਟੀ ਵੇਅਰ ਚੀਜ਼ਾਂ।
ਤੋਹਫੇ।
ਹਾਂਜੀ, ਆ ਦੇਖੋ ਜਰਾ ਇੱਧਰ ਨੇੜੇ ਕਰਕੇ ਦਿਖਾਓ, ਹੈਂਡ ਵਰਕ ਕੰਮ ਦੇਖੋ ਕੀਤਾ ਹੋਇਆ ਸੂਟਾਂ ਦਾ, ਇੱਕ ਤੋਂ ਇੱਕ ਧਮਾਕਾ ਬਾਬੇ ਦੀ ਹੱਟੀ ਤੇ। ਤੁਸੀਂ ਵਿਆਹ ਸ਼ਾਦੀ ਲਈ ਲਓ, ਤੁਸੀਂ ਕਪੜਾ ਵੇਚਣ ਲਈ ਲਓ, ਵੱਡੀ ਆਫਰ, ਵੱਡੀ ਸੇਲ। ਆਹ ਚੱਕੋ ਪੀਸ, ਕੰਮ ਦੇਖ ਲਓ ਕੀਤਾ ਹੋਇਆ।
ਸੋ ਤੁਸੀਂ ਚੈੱਕ ਕਰ ਲਓ ਦਾਜਬਰੀ ਵਾਲੇ ਵੈਡਿੰਗ ਸੂਟ, ਚਾਹੇ ਰੈੱਡ ਸੂਟ ਦੀ ਗੱਲ ਵੀ ਕਰ ਲਈਏ, ਇਹਦੇ ਵਿੱਚ ਹੀ ਬਹੁਤ ਸਹੀ ਰੇਂਜ ਤੁਹਾਨੂੰ ਮਿਲਦੀ ਆ।
ਭਾਜੀ ਇੱਕ ਤੋਂ ਇੱਕ ਸੂਟ ਦਾਂਗੇ। ਆਹ ਦੇਖੋ ਪੀਸ ਬਣਿਆ ਹੋਇਆ, ਕੰਮ ਦੇਖ ਲਓ। ਮੈਂ ਕਹਿੰਦਾ ਭਾਜੀ ਬਠਿੰਡੇ ਤੋਂ ਲੈ ਕੇ ਪਠਾਨਕੋਟ ਤੱਕ, ਹਰਿਆਣੇ ਤੋਂ ਲੈ ਕੇ ਹਿਮਾਚਲ ਤੱਕ ਇਦਾਂ ਦੇ ਬ੍ਰਾਂਡ ਦੇ ਪੀਸ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਲੁੱਟ ਹੁੰਦੀ ਹੈ ਇਹਨਾਂ ਕੱਪੜਿਆਂ 'ਚ, ਕਿਉਂਕਿ ਭੈਣ ਨੂੰ ਪਸੰਦ ਆ ਗਿਆ, ਵਿਆਹ ਦੇ ਸੂਟ ਲੈਣਾ।
ਹਾਂਜੀ ਜੀ। ਨਾਲ ਦੇਖ ਰਹੇ ਤੁਸੀਂ ਦਸ ਦਸ ਹਜ਼ਾਰ ਰੁਪਇਆ ਇੱਕ ਪੀਸ ਪਿੱਛੇ ਛੱਡੀ ਜਾਂਦੇ ਹੋ।
ਮੈਂ ਤੁਹਾਨੂੰ ਦੱਸ ਰਿਹਾ ਨਾ, ਸਭ ਤੋਂ ਜ਼ਿਆਦਾ ਸਿੱਧੀ ਪੱਧਰੀ ਗੱਲ, ਇਹ 'ਚ ਸਭ ਤੋਂ ਜ਼ਿਆਦਾ ਲੁੱਟ ਹੈ, ਕਿਉਂਕਿ ਜਿਹਨੂੰ ਪਸੰਦ ਆ ਗਿਆ ਦੁਕਾਨਦਾਰ ਨੇ ਰੇਟ ਠੋਕ ਕੇ ਲਾਉਣਾ।
ਹਾਂਜੀ
ਇੱਥੇ ਉਹ ਕੰਮ ਨਹੀਂ ਹੋਣਾ, ਇੱਥੇ ਹੋਣਾ ਤੇ ਹੋਣਾ ਸਿਰਫ ਭੈਣਾਂ ਭਰਾਵਾਂ ਦਾ ਫਾਇਦਾ ਹੋਣਾ। ਆ ਪੀਸ ਤੁਹਾਡੇ ਸਾਹਮਣੇ ਖੋਲਤੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਪੂਰੇ ਪੰਜਾਬ 'ਚ ਕੋਈ ਦੁਕਾਨਦਾਰ ਵੀਡੀਓ ਪਾਉਣ ਵਾਲਾ ਸੂਟ ਨਹੀਂ ਖੋਲ ਕੇ ਇਦਾਂ ਦਿਖਾਊਗਾ। ਪਤਾ ਕਿਉਂ? ਜਦ ਸੂਟ ਦਿਖਾਤਾ, ਨਿਗਾਹ 'ਚ ਆ ਗਿਆ, ਰੇਟ ਦੱਸਣਾ ਪੈਣਾ। ਤੇ ਜੇ ਸੂਟ ਸਾਈਡ ਤੇ ਹੋਊਗਾ, ਰੇਟ ਦੱਸਣਾ ਨਹੀਂ ਪਊਗਾ, ਜੋ ਮਰਜ਼ੀ ਮੰਗ ਲਈਏ।
ਹਾਂਜੀ
ਤੇ ਅਸੀਂ ਓਪਨਲੀ ਕਿਉਂ ਪਾ ਰਹੇ ਆ?
ਹਾਂ।
ਕਾਰਨ ਹੈ ਵੀ ਸਾਡੇ ਭੈਣਾਂ ਭਰਾਵਾਂ ਦੇ ਰੇਟਾਂ ਦੀ ਲੁੱਟ ਨਾ ਹੋਵੇ, ਕਿਉਂਕਿ ਹਰ ਘਰ 'ਚ ਵਿਆਹ ਆ, ਫੰਕਸ਼ਨ ਆ। ਐਦਾਂ ਦੇ ਤੋਹਫੇ ਭਾਜੀ ਆ ਦੇਖੋ, ਇਹਨੂੰ ਕਹਿੰਦੇ ਆ ਤੋਹਫੇ, ਆਹ ਕਹਿੰਦੇ ਆ ਸੂਟ। ਓਏ ਹੋਏ ਹੋਏ, ਮੈਂ ਕਿਹਾ ਪੀਸ ਦੇਖੋ, ਰੂਹ ਖੁਸ਼ ਹੋ ਜਾਏਗੀ।
ਇਹ ਡੰਮੀਆਂ ਦੇ ਲਾ ਕੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਬਾਈ ਬਾਈ ਹਜ਼ਾਰ।
ਆਹ ਪੀਸ ਦੇਖੋ ਤੇ ਆਹ ਦੁਪੱਟਾ ਦੇਖੋ, ਆਹ ਲੋ ਧਮਾਕੇ ਦਾ ਡਿਜ਼ਾਈਨਿੰਗ, ਧਮਾਕੇ ਦਾ ਦੁਪੱਟੇ।
ਹਾਂਜੀ
ਆਹ ਲੋ ਜੀ, ਆਹ ਦੇਖੋ ਪੀਸ, ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ। ਭਾਜੀ ਰੋਜ਼ ਵੀਡੀਓ ਪਾਈ ਦੀ ਹੈ ਦੋ ਸੌ, ਚਾਰ ਸੌ, ਪੰਜ ਸੌ, ਦੋ ਹਜ਼ਾਰ ਤੱਕ।
ਹਾਂਜੀ।
ਇਹ ਸੂਟ ਖੋਲਣ ਦਾ ਕਾਰਨ ਹੈ ਵੀ ਜਲੰਧਰ ਬੱਸ ਅੱਡੇ ਦੇ ਸਾਹਮਣੇ ਭਰਾ ਤੁਹਾਡਾ ਆ ਗਿਆ ਜੇ ਤੇ ਤੁਹਾਡਾ ਕਰ ਰਿਹਾ ਇੰਤਜ਼ਾਰ। ਜੇ ਤੁਸੀਂ ਬਾਜ਼ਾਰਾਂ ਚੋਂ ਲੁੱਟ ਨਹੀਂ ਕਰਾਉਣੀ ਤੇ ਐਦਾਂ ਦੇ ਪੀਸ ਪੂਰੇ ਪੰਜਾਬ 'ਚ ਬਾਬੇ ਰੇਟ ਦੇ ਸਸਤੇ ਮਿਲਣੇ ਜੀ। ਆਹ ਦੇਖ ਲਓ,
ਦੇਖੋ ਇੱਕੋ ਹੀ ਛੱਤ ਹੇਠਾਂ ਸਾਰਿਆਂ ਦੇ ਫਾਇਦੇ ਹੋ ਰਹੇ ਆ। ਰੀਸੇਲਰੋਂ, ਦੁਕਾਨਦਾਰੋਂ ਸੌ ਰੁਪਏ ਦਾ ਸੂਟ ਲੈ ਜਾਓ, ਡੇਢ ਸੌ ਲੈ ਜਾਓ, ਬਾਰਾਂ ਸੌ ਵਾਲਾ ਸਾਢੇ ਚਾਰ ਸੌ 'ਚ ਲੈ ਜਾਓ। ਪਰ ਜੇ ਤੁਸੀਂ ਦਾਜਬਰੀ ਬਣਾਉਣੀ ਆ ਤੇ ਇਹ ਵੀ ਸਾਨੂੰ ਦਸ ਦਸ ਹਜ਼ਾਰ ਸੂਟ ਅਸੀਂ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਦੇ ਦੇਣੇ ਆ, ਵੀਹ ਵੀਹ ਹਜ਼ਾਰ ਵਾਲੇ ਸੂਟ ਸੱਤ ਅੱਠ ਹਜ਼ਾਰ 'ਚ ਦੇ ਦੇਣੇ ਆ
ਆਹ ਦੇਖ ਲਓ ਭਾਜੀ ਪੀਸ, ਆਹ ਚੀਜ਼ ਦੇਖੋ, ਕੰਮ ਦੇਖੋ, ਆਹ ਭਾਜੀ ਦੁਪੱਟਾ ਦੇਖੋ ਜਰਾ, ਆਹ ਦੇਖੋ ਤੋਹਫੇ, ਸਪੈਸ਼ਲ ਆਰਟੀਕਲ, ਸਪੈਸ਼ਲ ਚੀਜ਼ਾਂ।
ਜੀ। ਤਾਜ਼ੇ ਤਾਜ਼ੇ ਪੀਸ।
ਆਹ ਦੇਖੋ ਭਾਜੀ ਪੀਸ ਆਪਦਾ ਤਾਜ਼ੇ ਦਾ ਭਾਈ ਖੋਲਦੇ ਪਏ ਆ। ਦੇਖੋ ਇਹਨੂੰ ਕਹਿੰਦੇ ਕੰਮ ਕੀਤਾ ਹੋਇਆ ਪੀਸ ਤੇ।
ਹਾਂਜੀ,
ਆਹ ਚੀਜ਼ ਦੇਖ ਲਓ ਬਣੀ ਹੋਈ।
ਖੁੱਲੇ ਡੁੱਲੇ ਦੁਪੱਟੇ ਨਾਲ।
ਭਾਈ ਜਲਦੀ ਜਲਦੀ ਕਰ ਲਓ, ਆਫਰ ਲਿਮਟਿਡ ਹੈ, ਆਣਾ ਪੈਣਾ ਬਾਬੇ ਰੇੜੀ ਤੇ, ਤੇ ਸੂਟਾਂ ਦੇ ਰੇਟ ਪਾਤੇ ਨੇ ਧਮਾਕੇ ਤੇ ਤੁਹਾਡੀ ਕਰ ਰਿਹਾ ਇੰਤਜ਼ਾਰ। ਜਲਦੀ ਆ ਜਾਓ ਬਾਬੇ ਰੇੜੀ ਤੇ, ਜਲੰਧਰ ਬੱਸ ਅੱਡੇ ਸਾਹਮਣੇ, ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਮਿਲਦੇ ਆ ਅਗਲੀ ਵੀਡੀਓ, ਸਤਿ ਸ੍ਰੀ ਅਕਾਲ। ਤੇ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਆਹ ਦੇਖੋ ਸਾਰੇ ਭੈਣ ਭਾਈ ਆ ਗਏ, ਇੱਧਰ ਵੀ ਦਿਖਾ ਦਿਓ, ਤੁਸੀਂ ਵੀ ਆ ਜਾਓ।
ਦਸ ਹਜ਼ਾਰ ਰੁਪਏ ਦਾ ਕੱਪੜਾ ਲੈ ਲਓ, ਵੀਹ ਦਾ ਲੈ ਲਓ, ਪੰਜਾਹ ਦਾ ਲੈ ਲਓ, ਬਾਜ਼ਾਰ ਨਾਲੋਂ ਰੇਟ ਵੀ ਅੱਧੇ ਆ, ਕੁਆਲਿਟੀ ਵਧੀਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਤੁਸੀਂ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ।
ਭਾਜੀ ਆ ਦੇਖੋ ਪੀਸ, ਧਮਾਕੇ ਦਾ ਡਿਜ਼ਾਈਨਿੰਗ, ਪਿਓਰ ਕਰੇਬ ਦਾ ਸੂਟ ਜਾਂਦਿਆਂ ਫਿਰ ਦਿਖਾਉਣ ਲੱਗਾ। ਆ ਪੀਸ ਦੀ ਲੁੱਕ ਦੇਖ ਲਓ, ਆ ਦੁਪੱਟਾ ਦੇਖ ਲਓ। ਦੁਕਾਨਦਾਰ ਨਾ ਨਾ ਕਰਦੇ ਕਰਦੇ ਵੀ ਛੇ ਤੋਂ ਸੱਤ ਹਜ਼ਾਰ ਰੁਪਏ ਲੈ ਲੈਂਦਾ ਤੇ ਭੈਣ ਭਰਾ ਦੇ ਜਾਂਦੇ ਜੀ ਅਠਾਈ ਸੌ ਰੁਪਏ ਦਾ ਸੂਟ।
ਹਾਂਜੀ, ਅਠਾਈ ਸੌ ਦੇਣਾ। ਹਾਂ।
ਆਹ ਦੇਖ ਲਓ ਪੀਸ ਅਠਾਈ ਸੌ ਰੁਪਏ, ਇਹ ਜਲਵੇ ਆ, ਧਮਾਕੇ ਆ ਅਠਾਈ ਸੌ ਰੁਪਏ 'ਚ। ਠੀਕ ਹੈ ਜੀ, ਆ ਜਾਓ ਫਿਰ ਮਿਲਦੇ ਆ ਅਗਲੀ ਵੀਡੀਓ 'ਚ ਜਲਦੀ ਜਲਦੀ।